ਸਰ, ਆਪਾਂ ਦੇਖਦੇ ਹਾਂ ਕਿ ਪਾਣੀ ਦੀ ਸ਼ੁੱਧਤਾ ਨੂੰ ਲੈ ਕੇ ਪਿੰਡਾਂ ਦੇ ਵਿੱਚ ਵੀ ਅਵੇਅਰਨੈਸ ਚੱਲ ਰਹੀ ਆ ਅਤੇ ਕੁਛ ਲੋਕ ਬੋਤਲਾਂ ਦੇ ਥਰੂ ਵੀਹ ਵੀਹ ਰੁਪਏ ਦੀ ਬੋਤਲਾਂ ਨਾਲ ਦੂਜੇ ਪਾਣੀ ਵੀ, ਪਰ ਅੱਜ ਇੱਕ ਅਨੋਖੇ ਤਰ੍ਹਾਂ ਦਾ ਤੁਹਾਨੂੰ ਜੋ ਕਿ ਵੀ ਵੀ ਆਈ ਪੀ, ਚਾਹੇ ਗੂਗਲ 'ਤੇ ਸਰਚ ਕਰੀਏ ਕਿਤੇ ਵੀ ਕਿੰਨੇ ਹੀ ਰੇਟ ਉਹ ਦਿਖੇ ਜਾਂਦੇ, ਪਰ ਇੱਕ ਡੈਮੋ ਦਿਖਾ ਰਿਹਾ ਤੁਹਾਨੂੰ। ਬੋਤਲ ਦਾ ਭਾਵੇਂ ਰੇਟ ਤੁਹਾਨੂੰ ਜ- ਜ਼ਿਆਦਾ ਲੱਗੂਗਾ, ਪਰ ਜੋ ਇਹਦੇ ਵਿੱਚ ਵਰਤਿਆ ਜਾਂਦਾ ਜਾਂ ਇਹਦਾ ਕਿਆ ਕਿਆ ਫਾਇਦਾ, ਇਸ ਦੇ ਨਾਲ ਨਾਲ ਬਿਜ਼ਨਸ ਵੀ ਕੀਤਾ ਜਾਂਦਾ। ਤੁਹਾਨੂੰ ਡੈਮੋ ਦਿਖਾਉਂਦੇ ਹਾਂ। ਸਰ, ਕਿਆ ਕਿਆ ਖਾਸੀਅਤ ਹੈ ਇਹਦੀ?
ਖਾਸੀਅਤ ਸਰ ਕਹਿਣ ਦੀਆਂ ਗੱਲਾਂ ਕੁਛ ਹੋਰ ਨੇ, ਤੁਹਾਨੂੰ ਔਨ ਗਰਾਊਂਡ ਡੈਮੋ ਕਰਕੇ ਦਿਖਾਵਾਂਗੇ। ਜਿਵੇਂ ਕਿ ਮਾਰਕੀਟ 'ਚ ਵਧੀਆ ਬ੍ਰਾਂਡ ਵਿਕਦੇ ਆ, ਆਪਾਂ ਇਹਨੂੰ ਕਹਿ ਦਿੰਦੇ ਹਾਂ ਫਿਲਟਰ ਪਾਣੀ ਜਾਂ ਆਰ ਓ ਕੀਤਾ ਹੋਇਆ। ਆਰ ਓ ਪਾਣੀ ਨੂੰ ਪਿਊਰੀਫਾਈ ਜ਼ਰੂਰ ਕਰਦਾ, ਪਰ ਜਿਹੜੇ ਸਾਡੇ ਸਰੀਰ ਵਾਸਤੇ ਜ਼ਰੂਰੀ ਤੱਤ ਹੁੰਦੇ ਹਨ, ਯਾਨੀ ਮੈਗਨੀਸ਼ੀਅਮ, ਕੈਲਸ਼ੀਅਮ, ਸੋਡੀਅਮ, ਪੋਟਾਸ਼ੀਅਮ, ਉਹਨਾਂ ਨੂੰ ਵੀ ਆਊਟ ਕਰ ਦਿੰਦਾ। ਪਰ ਜਿਹੜਾ ਸਾਡਾ ਕੰਪਨੀ ਦਾ ਬ੍ਰਾਂਡ ਹੈ ਜੀ ਅਲਕਲਾਈਨ ਡੀ ਨਾਈਨ ਅਲਕਲਾਈਨ ਵਾਟਰ, ਇਹਦੇ ਇਹ ਸਾਰੇ ਤੱਤਾਂ ਤੁਹਾਨੂੰ ਡੈਮੋ ਕਰਕੇ ਦਿਖਾਇਆ ਜਾਏਗਾ। ਸਭ ਤੋਂ ਪਹਿਲਾਂ ਜੀ ਆਪਾਂ ਡੈਮੋ ਕਰਦੇ ਹਾਂ ਜੀ ਜੋ ਮਿਨਰਲ ਤੱਤਾਂ ਕਿਹੜੇ ਪਾਣੀ 'ਚ ਜ਼ਿਆਦਾ, ਕਿਹੜੇ 'ਚ ਘੱਟ। ਇਹ ਆਪਣਾ ਮਾਰਕੀਟ ਦਾ ਪਾਣੀ ਹੈ ਜੀ।
ਇਹ ਮਤਲਬ ਸਿੰਪਲ ਪਾਣੀ ਹੈ, ਵੀਹ ਰੁਪਏ 'ਚ ਬੋਤਲ ਮਿਲਦੀ ਹੈ?
ਹਾਂਜੀ ਹਾਂਜੀ ਹਾਂਜੀ, ਇਹ ਵਧੀਆ ਬ੍ਰਾਂਡ ਹੈ ਜੀ, ਇਹ ਵੀਹ ਰੁਪਏ ਦੀ ਮਿਲਦੀ ਹੈ ਜੀ।
ਠੀਕ ਹੈ ਜੀ। ਹਾਂਜੀ।
ਇਹ ਆਪਣਾ ਕੰਪਨੀ ਦਾ ਜੀ ਅਲਕਲਾਈਨ ਵਾਟਰ ਜੀ।
ਠੀਕ ਹੈ ਜੀ।
ਇਹ ਕੈਮੀਕਲ ਹੈ ਜੀ, ਆਪਾਂ ਨੇ ਔਨਲਾਈਨ ਮੰਗਾਇਆ ਜੀ ਐਮਾਜ਼ੋਨ ਤੋਂ ਜੀ।
ਇਹ ਕੋਈ ਆਪਣਾ ਸਰ ਸਰੀਰ ਨੂੰ ਨੁਕਸਾਨ ਤਾਂ ਨਹੀਂ ਕਰਦੇ ਇਹ?
ਨਹੀਂ, ਇਹ ਤਾਂ ਜੀ ਆਪਾਂ ਪਾਣੀ ਦਾ ਟੈਸਟਿੰਗ ਕਰਨ ਵਾਸਤੇ ਕੈਮੀਕਲ ਯੂਜ਼ ਕਰ ਰਹੇ ਹਾਂ। ਇਹਨਾਂ ਨੂੰ ਆਪਾਂ ਨੇ ਆਪਣੇ ਬੋਡੀ ਦੇ ਅੰਦਰ ਲੈ ਕੇ ਜਾਣਾ। ਇਹ ਕੈਮੀਕਲ ਆ ਜੀ ਓ ਆਰ ਪੀ। ਇਹ ਜਿਸ ਪਾਣੀ ਵਿੱਚ ਆਪਣੇ ਮਿਨਰਲ ਤੱਤ ਹੋਣਗੇ, ਉਹਦੇ ਨਾਲ ਰਿਐਕਟ ਕਰੇਗਾ, ਕਲਰ ਚੇਂਜ ਹੋਏਗਾ। ਜਿਸ ਦੇ ਵਿੱਚ ਨਹੀਂ ਹੋਣਗੇ, ਉਹ ਪਾਣੀ ਡੈਡ ਸ਼ੋ ਹੋ ਜਾਏਗਾ, ਉਹਦਾ ਕੋਈ ਰਿਐਕਟ ਨਹੀਂ ਹੋਏਗਾ, ਕੋਈ ਕਲਰ ਚੇਂਜ ਨਹੀਂ ਹੋਏਗਾ। ਆਪਾਂ ਜੀ ਛੇ ਛੇ ਬੂੰਦਾਂ ਦੋਨੇ ਗਲਾਸ 'ਚ ਪਾਵਾਂਗੇ। ਚਲੋ ਪੰਜ ਹੀ ਬਹੁਤ ਹੈ ਜੀ, ਛੇ ਕਾਹਨੂੰ ਪਾਉਣੀ ਹੈ। ਦੇਖੋ ਜੀ, ਇਹ ਮਾਰਕੀਟ ਦਾ ਬ੍ਰਾਂਡ ਹੈ ਜੀ, ਕੋਈ ਰਿਐਕਟ ਨਹੀਂ ਹੋਇਆ, ਕੋਈ ਕਲਰ ਚੇਂਜ ਨਹੀਂ ਹੋਇਆ ਜੀ। ਤਾਂ ਇਹਦੇ ਵਿੱਚ ਜੋ ਬੋਤਲ ਦੇ ਉੱਤੇ ਲਿਖਿਆ ਹੋਇਆ ਸਾਰੇ ਮਿਨਰਲ ਹੈ ਜੀ, ਰਿਐਕਟ ਹੋਇਆ ਜੀ, ਕਲਰ ਚੇਂਜ ਹੋਇਆ ਜੀ। ਆਪਾਂ ਦੂਸਰਾ ਡੈਮੋ ਕਰਦੇ ਹਾਂ ਜੀ ਪੀ ਐਚ ਲੈਵਲ। ਇੱਧਰ ਥੋੜ੍ਹਾ ਮਾਰੋ ਜੀ ਕੈਮਰਾ। ਇਹ ਕਲਰ ਕੋਡ ਵੀ ਹੈ ਅਤੇ ਨੰਬਰਿੰਗ ਦਿੱਤੀ ਹੋਈ ਹੈ ਜੀ। ਜ਼ੀਰੋ ਤੋਂ ਲੈ ਕੇ ਚੌਦਾਂ ਤੱਕ ਆਪਣਾ ਪੀ ਐਚ ਲੈਵਲ ਹੁੰਦਾ।
ਇਹਨੂੰ ਸਿੱਧਾ ਕਰ ਦਿਓ ਥੋੜ੍ਹਾ ਜਿਹਾ। ਠੀਕ ਹੈ ਜੀ।
ਕੋਲਡ ਡਰਿੰਕ ਮਾਰਕੀਟ ਸੋਡਾ ਵਗੈਰਾ ਜੋ ਆਪਾਂ ਖੁਸ਼ੀ ਖੁਸ਼ੀ ਪੀਂਦੇ ਹਾਂ, ਪਾਰਟੀਆਂ 'ਚ ਬੱਚਿਆਂ ਨੂੰ ਵਗੈਰਾ ਦਿੰਦੇ ਹਾਂ। ਇਹ ਹੈ ਜੀ ਮਾਰਕੀਟ ਵਾਲਾ ਪਾਣੀ।
ਇਹ ਹੈਗਾ ਜੀ ਆਪਣਾ ਡੀ ਨਾਈਨ ਅਲਕਲਾਈਨ ਵਾਟਰ। ਇਹ ਆਪਣੇ ਕੋਲ ਲਿਕੁਇਡ ਹੀ ਪੀ ਐਚ ਸਕੇਲ ਜਾਂ ਪੀ ਐਚ ਟੈਸਟਰ। ਇਹ ਆਪਾਂ ਲਿਕੁਇਡ 'ਚ ਪਾਵਾਂਗੇ। ਕਲਰ ਕੋਡ ਇਸ ਤਰ੍ਹਾਂ ਲਿਖਿਆ ਹੋਇਆ, ਜੋ ਜੋ ਕਲਰ ਇਹ ਲਿਕੁਇਡ ਧਾਰਨ ਕਰਨਗੇ, ਉਹਨਾਂ ਇਹ ਨੰਬਰ ਨਾਲ ਸੰਬੰਧਿਤ ਰੱਖਦੇ ਹਾਂ। ਸਭ ਤੋਂ ਪਹਿਲਾਂ ਪਾ ਰਹੇ ਆਪਾਂ ਕੋਲਡ ਡਰਿੰਕ। ਇਹ ਮਾਰਕੀਟ ਵਾਲਾ ਜੀ, ਇਹ D nine alkaline water.
Cold drink ਦਾ ਕਲਰ।
Cold drink ਦਾ ਜੋ ਕਲਰ ਆਇਆ ਜ਼ੀਰੋ ਤੋਂ ਲੈ ਕੇ ਇੱਕ ਦੀ ਸਕੇਲ ਦਾ, ਬਹੁਤ ਹੀ ਐਸਿਡਿਕ ਆ, ਬਹੁਤ ਹੀ ਹਾਨੀਕਾਰਕ ਆ ਆਪਣੇ ਲਈ, ਬੱਚੇ ਲਈ, ਸਰੀਰ ਲਈ। ਇਹਦਾ ਲੈਵਲ ਆਇਆ ਜੀ ਕਲਰ ਦੇ ਹਿਸਾਬ ਨਾਲ ਜੀ ਤਿੰਨ ਚਾਰ। ਇਹ ਜਿਵੇਂ ਸਾਡਾ ਮਾਰਕਰ ਲਿਖਿਆ ਹੋਇਆ ਜੀ ਡੀ ਨਾਈਨ, ਇਹਦਾ ਪੀ ਐਚ ਲੈਵਲ ਨਾਈਨ ਹੀ ਹੈ ਜੀ।
ਸਰ, ਇਹਨਾਂ ਦੇ ਫਾਇਦੇ ਥੋੜ੍ਹੇ ਦੱਸ ਦਿਓ, ਕਿਉਂਕਿ ਅੱਜ ਕੱਲ੍ਹ ਲੋਕਾਂ ਨੇ ਭਾਵੇਂ ਆਰ ਓ ਲਵਾਏ ਆ, ਪਰ ਜ਼ਿਆਦਾਤਰ ਪਿੰਡਾਂ ਦੇ ਵਿੱਚ ਆਰ ਓ ਨਹੀਂ ਆਏ, ਲੋਕ ਆਮ ਪਾਣੀ ਪੀਂਦੇ ਆ, ਜਿਹਦੇ ਨਾਲ ਵੀ ਬਿਮਾਰੀਆਂ ਵੀ ਫੈਲ ਰਹੀਆਂ।
ਹਾਂਜੀ, ਸਭ ਤੋਂ ਸਭ ਤੋਂ ਬੜਾ ਫਾਇਦਾ ਸਭ ਤੋਂ ਬੜਾ ਫਾਇਦਾ ਇਹਦਾ ਇਹ ਹੈ ਜੀ, ਜੋ ਪੀ ਐਚ ਸਕੇਲ ਆ ਡੀ ਨਾਈਨ ਹੈ ਜੀ, ਜੋ ਆਮ ਇਨਸਾਨ ਲਈ ਬਹੁਤ ਹੀ ਜ਼ਰੂਰੀ ਹੈ। ਜਿਵੇਂ ਕਿ ਆਪਾਂ ਕਈ ਬਿਮਾਰੀਆਂ ਨਾਲ ਅੱਜ ਕੱਲ੍ਹ ਘਿਰੇ ਰਹਿੰਦੇ ਹਾਂ, ਇੱਕ ਤੰਦਰੁਸਤ ਇਨਸਾਨ ਨੂੰ ਵੀ ਚੈੱਕਅਪ ਕਰਾਉਂਦੇ ਹਾਂ, ਕਈ ਤਰ੍ਹਾਂ ਦੀਆਂ ਬਿਮਾਰੀਆਂ ਨਿਕਲਦੀਆਂ। ਇਸ ਪਾਣੀ ਦੇ ਨਾਲ ਰੈਗੂਲਰ ਯੂਜ਼ ਕਰਨ ਨਾਲ ਕੈਂਸਰ ਤੱਕ ਦਾ ਇਲਾਜ ਹੋ ਜਾਂਦਾ ਜੀ। Cancer, sugar, B P high, B P low, cholesterol, ਚਮੜੀ ਦਾ ਕੋਈ ਵੀ ਰੋਗ ਹੋਵੇ ਜੀ, ਕਿਉਂਕਿ ਸਾਡੀ ਬੋਡੀ 'ਚ ਆਪਾਂ ਜੋ ਵੀ ਅੰਦਰ ਲੈਂਦੇ ਹਾਂ, ਉਹਨੂੰ ਕਲੀਨਜਿੰਗ ਕਰਨ ਵਾਸਤੇ ਚੰਗਾ ਪਾਣੀ ਚਾਹੀਦਾ। ਪਾਣੀ ਆਪਾਂ ਮਾਰਕੀਟ ਦਾ ਪਾਣੀ ਪੀਂਦੇ ਹਾਂ, ਬੋਡੀ ਦੀ ਅੰਦਰੋਂ ਸਫਾਈ ਨਹੀਂ ਹੁੰਦੀ।
ਇਹ ਪਾਣੀ ਇੰਨਾ ਹਲਕਾ ਹੈ।
ਇਹ ਪਾਣੀ ਇੰਨਾ ਹਲਕਾ ਹੈ, ਆਪਣੇ ਬੋਡੀ 'ਚ ਤੁਰੰਤ ਇੱਕ ਸੈੱਲ ਤੱਕ ਜਲਦੀ ਤੋਂ ਜਲਦੀ ਪਹੁੰਚਦਾ ਅਤੇ ਪੈਨੀਟ੍ਰੇਸ਼ਨ ਕਰਦਾ। ਔਰ ਇਹ ਇਸ ਪਾਣੀ ਨਾਲੋਂ ਹਲਕਾ ਕਿਵੇਂ ਆ, ਉਹ ਅਗਲਾ ਡੈਮੋ ਤੁਹਾਨੂੰ ਦਿਖਾਉਂਦੇ ਹਾਂ ਜੀ। ਇਹ ਹੈ ਜੀ ਹਲਦੀ, ਡੀ ਨਾਈਨ ਅਲਕਲਾਈਨ ਵਾਟਰ। ਥੋੜ੍ਹੀ ਦੇਰ ਇੱਧਰ ਫੋਕਸ ਕਰਿਓ ਜੀ, ਤੁਹਾਨੂੰ ਕਲਰ ਚੇਂਜ ਹੁੰਦਾ ਦਿਖੇਗਾ ਜੀ।
ਹੋ ਰਿਹਾ ਚੀਜ਼ ਹੋਣੀ, ਥੋੜ੍ਹਾ ਥੋੜ੍ਹਾ ਹੋ ਰਿਹਾ ਜੀ।
ਇਹ ਸੇਮ ਜਿੱਦਾਂ ਹਲਦੀ ਪਾਈ ਸੀ ਉਹੀ ਕਲਰ ਜੀ ਹਲਦੀ ਵਾਲਾ, ਇਹ ਥੋੜ੍ਹਾ ਰੈੱਡ ਹੋ ਗਿਆ ਜੀ। ਜਿਵੇਂ ਆਪਾਂ ਹਲਦੀ ਨੂੰ ਪਾਣੀ 'ਚ ਉਬਾਲਦੇ ਹਾਂ, ਫਿਰ ਉਹ ਆਪਣਾ ਅਰਕ ਛੱਡਦੀ ਆ। ਇਹ ਪਾਣੀ ਨੋਰਮਲ ਟੈਂਪਰੇਚਰ 'ਤੇ ਇਹਨੇ ਇੰਨਾ ਹਲਕਾ, ਇਹ ਪਾਊਡਰ ਫੋਮ 'ਚ ਆ, ਉਹਦੇ ਵਿੱਚ ਐਂਟਰ ਕਰਕੇ ਉਹਦਾ ਅਰਕ ਬਾਹਰ ਕੱਢਤਾ ਜੀ। ਇੱਦਾਂ ਹੀ ਆਪਣੇ ਸਰੀਰ ਦੇ ਇਹ ਇੱਕ ਇੱਕ ਸੈੱਲ ਤੱਕ ਜਾਂਦਾ ਅਤੇ ਕਲੀਨਜਿੰਗ ਕਰਦਾ। ਦੂਸਰਾ ਡੈਮੋ ਦਿਖਾਉਂਦੇ ਤੁਹਾਨੂੰ ਹਲਕੇ ਔਰ ਭਾਰੇ ਦਾ।
ਇਹ ਹੈ ਜੀ ਜੀਰਾ। ਦੇਖੋ ਜੀ, ਦੋਨਾਂ ਦਾ ਕਲਰ ਚੇਂਜ ਹੋ ਗਿਆ। ਜੀਰੇ ਦਾ ਅਰਕ ਕੱਢਣ ਲਈ ਜਾਂ ਤਾਂ ਰਾਤ ਭਰ ਭਿਉਂ ਕੇ ਰੱਖਣਾ ਪਏਗਾ ਜੀ ਪਾਣੀ 'ਚ, ਜਾਂ ਉਸਨੂੰ ਉਬਾਲਣਾ ਪਏਗਾ। ਦੇਖੋ ਜੀ, ਨੋਰਮਲ ਪਾਣੀ ਹੈ ਜੋ ਮਾਰਕੀਟ 'ਚ ਮਿਲਣੇ ਵਾਲਾ, ਇਹਨੇ ਜੀਰੇ ਦਾ ਕੋਈ ਅਸਰ ਨਹੀਂ ਕੱਢਿਆ, ਸੇਮ ਕਲੀਅਰ ਪਾਣੀ ਹੈ ਜੀ।
ਹੁਣ ਮੈਨੂੰ ਇੰਨਾ ਦੱਸ ਦਿਓ ਜੀ ਵੀ ਅਹ, ਕਦੋਂ ਤੋਂ ਲਾਂਚ ਕਦੋਂ ਲਾਂਚ ਕਰ ਰਹੇ ਆ ਨਾ ਤੁਸੀਂ?
ਲਾਂਚ ਹੋ ਗਿਆ ਜੀ, ਆਰਡਰ ਦੇਣਾ ਜੀ, ਆਫਿਸ ਤਿਆਰ ਕਰਨਾ। ਏਜੰਸੀ ਆਪਣੀ ਖਰੜ, ਕੁਰਾਲੀ, ਮੋਰਿੰਡਾ, ਸਮਰਾਲਾ ਆਪਣੇ ਕੋਲ ਆ ਜੀ, Patiala, new Chandigarh.
Patiala, New Chandigarh,
Morinda ਕਿੱਥੇ ਕੁ ਹੈ ਜੀ ਆਪਣਾ ਦਫ਼ਤਰ ਇਹ?
ਇਹ ਮੇਨ ਆਫਿਸ 'ਚ ਬੈਠੇ ਜੀ ਆਪਾਂ, ਬ੍ਰਾਂਡਿੰਗ ਕਰਨੀ ਜੀ ਬਸ ਆਪਾਂ ਨੇ।
ਦਫ਼ਤਰ ਬੱਸ ਸਟੈਂਡ ਤੇ ਹੈ, ਕਿੱਧਰ ਹੈ ਜੀ?
Green Enclave.
Near railway station, ward number two.
Thank you sir.
ਸਤਿ ਸ਼੍ਰੀ ਅਕਾਲ।